ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਫਰੀਦਕੋਟ ਦੇ ਵਿੱਚ। ਫਰੀਦਕੋਟ ਸ਼ਹਿਰ ਤੋਂ ਕੋਟਕਪੂਰਾ ਰੋਡ ਤੇ ਮਾਈ ਗੋਦੜੀ ਸਾਹਿਬ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ। ਤੇ ਮਾਈ ਗੋਦੜੀ ਸਾਹਿਬ ਦੇ ਵਿੱਚ ਇੱਕ ਗਲੀ ਆ ਮਿੱਤਰੋ 66 ਕੇਵੀ ਵਾਲੀ, ਤੇ ਉਹ 66 ਕੇਵੀ ਵਾਲੀ ਗਲੀ ਦੇ ਵਿੱਚ ਤੁਸੀਂ ਆਉਣਾ ਵਾ। 10 ਕੁ ਘਰ ਲੰਘਣ ਤੋਂ ਬਾਅਦ ਤੁਹਾਨੂੰ ਮਿਲੂਗਾ ਮਿੱਤਰੋ ਮੀਟਰ ਦਾ ਬਕਸਾ, ਜਿਹੜਾ ਆਪਣਾ ਆਮ ਪਿੰਡਾਂ ਦੇ ਵਿੱਚ ਬਿਜਲੀ ਵਾਲੇ ਲੱਗੇ ਹੁੰਦੇ, ਤੇ ਉਹ ਬਕਸੇ ਦੇ ਨਾਲ ਗਲੀ ਮੁੜ ਕੇ ਸਿੱਧਾ ਪਹਿਲਾ ਦੂਜਾ ਪਹਿਲਾ ਹੀ ਘਰ ਆ ਬਾਈ ਦਾ ਮਿੱਤਰੋ। ਨਾਮ ਲੈ ਦੂੰਗਾ, ਡਿਟੇਲ ਲੈ ਦੂੰਗਾ। ਦੋ ਤਿੰਨ ਜਾਨਵਰ ਬਾਈ ਦੇ ਕੋਲੇ ਵਿਕਾਊ ਆ, ਤਿੰਨੇ ਸੂਏ ਸਵਾਏ ਜਾਨਵਰ ਆ, ਤਿਆਰ ਦੁੱਧ ਵਾਲੇ। ਇੱਕ ਮਗਰ ਵੱਛੀ ਆ ਰਮਾਡਾ ਦੀ ਮਿੱਤਰੋ, ਤੇ ਦੋਵਾਂ ਮਗਰ ਜਿਹੜੇ ਵੱਛੇ ਆ। ਗੱਲਬਾਤ ਕਰਦੇ ਆ, ਉਹ ਮਿਲਦੇ ਆ ਵੀਰ ਨੂੰ ਆਪਾਂ। ਸਤਿ ਸ਼੍ਰੀ ਅਕਾਲ ਵੱਡੇ ਵੀਰੇ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ ਵਧੀਆ, ਬਹੁਤ ਵਧੀਆ, ਠੀਕ ਹੈ ਜੀ।
ਸਿੱਤਾ ਦੇ ਪਰਿਵਾਰ ਬਾਈ? ਅੱਛਾ, ਜਾਨਵਰ ਫਿਰ ਗਾਵਾਂ ਵੱਧ ਰੱਖੀਆਂ ਹੋਈਆਂ ਹੈ?
ਇਹ ਬਾਈ ਜੀ ਹਾਂ, ਬਸ ਆਪਣੀਆਂ ਘਰ ਦੀਆਂ ਹੀ ਵੱਛੀਆਂ ਤਿਆਰ ਹੋ ਜਾਂਦੀਆਂ, ਜਿਹੜੀਆਂ ਫਿਰ ਵੱਧ ਜਾਂਦੀਆਂ ਆਪਣੀ ਜਗ੍ਹਾ ਦੇ ਹਿਸਾਬ ਨਾਲ, ਫਿਰ ਉਹ ਵੇਚ ਦਈਦੀਆਂ।
ਠੀਕ ਹੈ ਵੀਰੇ, ਉਹ ਵੇਚਦੇ, ਚੰਗੀ ਗੱਲ ਆ, ਕਮਾਈ ਵੀ ਆਪਣੀ ਇਹੀ ਹੈ ਵੀਰੇ, ਹਨਾ?
ਹਾਂਜੀ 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 ਬਾਈ।
ਅੱਛਾ, ਅੱਜ ਤਿੰਨ ਜਾਨਵਰ ਵੇਚਣੇ ਆ ਹਨਾ ਵੀਰੇ?
ਹਾਂਜੀ ਬਾਈ।
ਤੇ ਤਿੰਨਾਂ ਚੋਂ ਦੋ ਤਾਂ ਪਹਿਲਣਾ ਤੇ ਇੱਕ ਦੂਜੇ ਸੂਏ ਹਨਾ?
ਹਾਂਜੀ ਬਈ, ਜਿਹੜੀਆਂ ਆਹ ਵਾਲੀ ਤੇ ਦੂਜੇ ਨੰਬਰ ਵਾਲੀ ਇਹ ਪਹਿਲਣਾ, ਜਿਹੜੀ ਉਹਦੇ ਨਾਲ ਖੜੀ ਆ ਕਾਲੇ ਰੰਗ ਦੀ, ਇਹ ਦੂਜੇ ਸੂਏ ਆ ਬਾਈ ਜੀ।
ਠੀਕ ਆ, ਇਹ ਦੂਜੇ ਸੂਏ ਆ।
ਹਾਂਜੀ ਹਾਂਜੀ।
ਅੱਛਾ ਬ੍ਰਦਰ, ਜਿਹੜੀ ਆ ਪਹਿਲੇ ਨੰਬਰ ਤੇ ਵੱਛੀ ਖੜੀ ਆ, ਇਹ ਕਿੱਦਣ ਸੂਈ ਆ?
ਇਹ ਬਾਈ ਜੀ ਇਹਨੂੰ 5 ਦਿਨ ਦੇ ਲਗਭਗ ਹੋ ਚੱਲੇ ਆ, 5 ਦਿਨ ਹੋ ਚੱਲੇ ਆ।
ਠੀਕ ਆ ਵੀਰੇ, ਇਹਦੇ ਮਗਰ ਵੱਛਾ ਵੀਰੇ?
ਇਹਦੇ ਮਗਰ ਵੱਛਾ ਹੈ ਜੀ, ਉਹ ਹੈ ਤਾਂ ਰਮਾਡਾ ਦਾ ਤੇ ਵੱਛਾ ਹੀ ਆ ਜੀ, ਤੇ ਮਤਲਬ ਵਧੀਆ ਦੁੱਧ ਇਹ ਹੈਗਾ 17-18 ਦੇ ਕਿਲੋ ਕਰੀਬ ਦੁੱਧ ਹੈਗਾ ਜੀ ਇਹਦਾ।
ਠੀਕ ਆ, ਪਹਿਲੇ ਸੂਏ ਹੁਣ ਚੱਲੀ ਜਾਂਦੀ ਆ, 20-25 ਕਿਲੋ ਵਾਂਗੂ ਜਾ ਵੜੂਗੀ।
ਹਾਂਜੀ ਹਾਂਜੀ। ਮੈਨੂੰ ਅੰਦਾਜ਼ਾ ਵੀ 20 ਪਲੱਸ ਹੋਊ, 22-23 ਤੋਂ ਤਾਂ ਹੋਊਗਾ ਹੀ ਪਲੱਸ, ਵੀ 23-24 ਦੇ ਜੇ 22-23।
ਹਾਂ, ਦੇ ਦੂਗੀ। ਅੱਛਾ, ਇੱਧਰਲੀ ਲੱਤ ਨੂੰ ਕੀ ਕਾਰਨ ਹੈ ਵੀਰੇ, ਸ਼ੁਰੂ ਤੋਂ ਹੀ ਹੈ ਫਿਰ?
ਇਹਦੇ ਬਾਈ ਜੀ ਪਤਾ ਨਹੀਂ ਤਾਂ ਸੱਟ ਵੱਜੀ ਸੀ, ਮੈਂ ਲਈ ਸੀ ਇਹ ਕੋਈ 5-6 ਮਹੀਨਿਆਂ ਦੀ ਲਗਭਗ ਦੀ।
ਵੱਛੀ ਹੋਈ ਲਈ ਸੀ,
ਹਾਂਜੀ, ਤੇ ਉਦੋਂ ਇਹਦੇ ਨਾ ਸੱਟ ਵੱਜੀ ਸੀ, ਹਲਕੀ ਸੋਜ ਜੀ ਸੀਗੀ, ਬਸ ਉਹ ਸੋਜ ਇਹਦੀ ਗਈ ਨਹੀਂ ਆ, ਉਵੇਂ ਟੇਢਾ ਜਿਹਾ ਪੈਰ ਰੱਖਦੀ ਆ, ਪਤਾ ਨਹੀਂ ਇਹਦੇ ਸੱਟ ਵੱਜੀ ਸੀ ਰੱਬ ਜਾਣੇ।
ਉਵੇਂ ਟੇਢਾ ਜਿਹਾ ਪੈਰ, ਉਵੇਂ ਤੁਰਨ ਤਾਰਨ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਹੈਗੀ? ਪੈਰ ਹੀ ਟੇਢਾ ਰੱਖਦੀ ਉਹਲੀ।
ਹਾਂਜੀ, ਪੈਰ ਟੇਢਾ ਰੱਖਦੀ ਆ, ਤੋਰਦੇ ਆ ਆਪਾਂ ਮਾੜਾ ਮੋਟਾ ਜਿਹਾ ਹੀ ਕਰਦੀ, ਇੰਨਾ ਕੋਈ ਜ਼ਿਆਦਾ ਤਕਲੀਫ ਹੈ ਨਹੀਂ ਕੋਈ ਇਹਦਾ।
ਠੀਕ ਆ ਵੀਰੇ, ਠੀਕ ਆ।
ਹਾਂ ਹਾਂਜੀ, ਵਧੀਆ ਹੈ,
ਅੱਛਾ, ਚੋਣ ਨੂੰ ਠੰਡੀ ਨਿਕਲੀ ਵੀਰੇ?
ਬਹੁਤ ਵਧੀਆ, ਠੰਡੀਆਂ ਸੀਲ ਆ ਸਾਰੀਆਂ ਬਾਈ ਜੀ, ਇਹ ਭਲਾਂ ਜ਼ਰੂਰ ਹੈਗੀਆਂ।
ਭਲਾ ਤਾਂ ਹੈਗੀਆਂ ਹਨਾ, ਭਲਾ ਤਾਂ ਉਹ 2-4 ਦਿਨਾਂ ਚ ਲੈ ਜਾਣਗੀਆਂ, ਕੋਈ ਨਹੀਂ। ਅੱਛਾ ਵੀਰੇ, ਕੱਢੀਏ ਬਾਹਰ ਨੂੰ, ਇਹਨੂੰ ਤੋਰ ਦਈਏ ਭਰਾ ਇੱਕ ਵਾਰੀ, ਰੇਟ ਆਪਾਂ ਫਿਰ ਦੱਸ ਦਿੰਦੇ ਹਾਂ।
ਹਾਂਜੀ ਹਾਂਜੀ, ਚਲੋ ਆਹ ਆਹੀ ਤੋਰ ਕੇ ਵਿਖਾ ਦਿੰਦੇ ਆ ਜੀ, ਬਾਕੀ ਤਾਂ ਜਮਾਂ ਨੌ
ਉਹ ਤਾਂ ਰਹਿੰਦੇ, ਇਹਨੂੰ ਤੋਰ ਦੇ, ਕੋਈ ਨਾ, ਥਾਂ ਦੀ ਕਮੀ ਆ। ਮੈਂ ਤੁਹਾਨੂੰ ਮਿੱਤਰੋ ਤੋਰ ਕੇ ਵੱਛੀ ਵਿਖਾਈ ਦੇਣਾ ਤੁਹਾਨੂੰ, ਤੋਰਦਾ ਇਹਦਾ ਪਤਾ ਲੱਗ ਜੂ ਵੀ ਕਿਵੇਂ ਪੈਰ ਰੱਖਦੀ ਹੈ।
ਐ ਨੂੰ ਕੱਢ ਲਾਂਗੇ ਬਾਈ।
ਕਈ ਵਾਰੀ ਦੂਰ ਦਰਾਡੇ ਤੋਂ ਆਪਾਂ ਆਉਣਾ ਹੁੰਦਾ, ਆਨਲਾਈਨ ਫਿਰ ਗਲਤ ਹੋ ਜਾਂਦਾ ਕੰਮ। ਲਿਓ ਵੀਰੇ, ਕੱਦ ਕੁੱਦ ਵਾਲੀ ਵੱਛੀ ਆ, ਬਹੁਤ ਸੋਹਣੀ ਤਿਆਰੀ ਦੇ ਵਿੱਚ, ਜਾਤ ਬਰੀਡ ਦੀ ਵੱਛੀ ਬਹੁਤ ਚੰਗੀ ਆ।
ਆਇਆ
ਤੁਹਾਨੂੰ ਵੀ ਪਤਾ ਮਿੱਤਰੋ ਕਿ ਗਾਵਾਂ ਦੇ ਰੇਟ ਆ ਥੋੜੇ ਜਿਹੇ ਆਪਾ, ਬਾਜ਼ਾਰ ਜਿਹੜਾ ਤੇਜ਼ ਆ ਥੋੜਾ ਜਿਹਾ, ਕਿਉਂਕਿ ਸਿਆਲੀ ਦੇਣਾ ਮਿੱਤਰੋ, ਦੇਖ ਸਕਦੇ, ਕੋਈ ਚੱਕਰ ਨਹੀਂ ਨਾ ਖਾਸ ਹੈ ਨਹੀਂ ਹਨਾ।
ਨਹੀਂ ਬਾਈ ਜੀ, ਜਮਾਂ ਐਡੀ ਕੋਈ ਮਾੜੀ ਜਿਹੀ ਤਕਲੀਫ ਆਉਂਦੀ ਹੈ ਜੇ ਆਪਾਂ ਬਾਹਲੀ ਬਰੀਕੀ ਨਾਲ ਦੇਖੀਏ ਤਾਂ।
ਲਿਆ ਵੀਰੇ ਮੋੜ ਮਾੜਾ ਜਿਹਾ, ਇਹ ਠੀਕ ਆ। ਉਹ ਨਹੀਂ ਕਿ ਕਈ ਵਾਰੀ ਫੋੜਾ ਫੋੜਾ ਵੱਜ ਜਾਂਦਾ ਨਾ, ਆਪਾਂ ਇਹ ਵੀ ਗਲਤ ਹੋ ਜਾਂਦਾ, ਕਈ ਵਾਰੀ ਅੱਕਿਆ ਉੱਕਿਆ ਮਾਰ ਦਿੰਦਾ ਬੰਦਾ, ਉਦੋਂ ਬਾਅਦ ਪਤਾ ਲੱਗਦਾ।
ਸ਼ਾਇਦ ਇਹ ਬਾਈ 60 ਸੋਟੀ ਵੱਜੀ ਸੀ। ਹਾਂਜੀ ਹਾਂ। ਆਇਆ ਉੱਤੇ ਆਇਆ।
ਦੇਖ ਸਕਦੇ ਹੋ।
ਨਹੀਂ ਠੀਕ ਆ। ਦੁੱਧ ਬਾਈ 23-24 ਕਿਲੋ ਖੁੱਲਾ ਡੁੱਲਾ ਦਈ ਜਾਊਗੀ ਬੈੜ, ਟੌਰਾਂ ਨਾਲ 17।
ਕਰ ਜੂ ਕਰ ਜੂਗੀ ਕਰ ਜੂਗਾ। ਇਹ ਦੇਣੀ ਥੋੜੇ ਹੋਏ ਆ ਬਈ, ਹਜੇ ਮੈਲਾ ਮੂਲਾ ਸਿੱਟਣ ਤੋਂ ਬਾਅਦ ਪਸ਼ੂ।
ਭਲਾ ਭੁਲਾ ਲਾ ਕੇ ਪੂਰਾ ਖਰਾ ਲੇਵਾ ਬਣਾ ਜੂਗੀ ਕਰਮਾਂ ਵਾਲੀ। ਤੇ ਇਹਦੇ ਮਗਰ ਵੀਰੇ ਵੱਛਾ ਹੈ।
ਇਹਦੇ ਮਗਰ ਵੱਛਾ ਜੀ ਅਰਮਾਡਾ ਦਾ।
ਠੀਕ ਆ, ਇਹਦਾ ਰੇਟ ਬਾਈ ਕੀ ਰਹੂਗਾ ਵੀਰੇ ਯਾਰ?
ਇਹਦਾ ਰੇਟ ਬਾਈ ਜੀ ਆਪਾਂ 75,000 ਦੀ ਦੇ ਦਾਂਗੇ, ਬਾਕੀ ਕਰ ਲਾਂਗੇ ਇਹ ਚ ਮਾਨ ਤਾਨ ਜਿੰਨਾ ਹੋ।
ਮਾਣ ਤਾਣ ਕਰ ਦੇਗਾ ਵਿੱਚ?
ਹਾਂਜੀ ਹਾਂਜੀ ਬਾਈ ਹਾਂਜੀ।
ਠੀਕ ਹੈ, 2 ਨੰਬਰ ਤੇ ਵੈੜ ਵੱਡੇ ਬਾਈ ਜਿਹੜੀ।
ਇਹ ਵੱਡੇ ਬਾਈ ਇਹ ਹੈਗੀ ਆ ਆਪ ਚੈਂਪੀਅਨ ਬੁੱਲ ਦੀ ਆ, ਤੇ ਇਹਦੀ ਜਿਹੜੀ ਵੱਛੀ ਆ ਮਗਰ ਇਹ ਅਰਮਾਡਾ ਦੀ ਆ, ABS ਦੀ ਇੰਪੋਰਟਡ ਬੱਚਾ।
ਠੀਕ ਆ, ਠੀਕ, ABS ਦੇ ਰਮਾਨ ਸੈਕਸਡ ਸੀਮਨ ਦੀ ਹੈ ਵੀਰੇ।
ਹਾਂਜੀ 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 ਬਾਈ।
ਠੀਕ ਹੈ, ਕਿੰਨੇ ਦਿਨ ਹੋ ਗਏ ਭਾਈ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਚੱਲੇ ਜੀ 10 ਦਿਨ ਦੇ ਲਗਭਗ।
10 ਦਿਨ ਦੇ ਹੋ ਗਏ। ਅੱਛਾ, ਇਹਦੇ ਥੱਲੇ ਕਿੰਨਾ ਦੁੱਧ ਹੁਣ ਇਸ ਟਾਈਮ ਤਿਆਰ ਆ ਬੈਠ ਥੱਲੇ?
ਇਹਦੇ ਥੱਲੇ ਬਾਈ ਜੀ 13 ਤੋਂ 14 ਕਿਲੋ ਦੁੱਧ ਕਰੀਬ ਕਰੀਬ ਹੈਗਾ।
ਠੀਕ ਆ। ਅੱਛਾ, ਤੇ ਇਹ ਵੀਰੇ ਥਣ ਜਿਵੇਂ ਆਪਾਂ ਹੁਣ ਤਾਂ ਚੋਈ ਹੋਈ ਆ ਤੇਰੀ ਹਨਾ, ਇਹ ਵੱਛੀ ਦੀ ਬਾਈ ਨੇ ਚਵਾਈ ਕਰਤੀ ਸੀ, ਦੂਜੀਆਂ ਦੋ ਰਹਿ ਗਈਆਂ ਸੀ ਬਾਈ, ਤੇ ਹੁਣੇ ਕਰਕੇ ਹਟਿਆ ਚਵਾਈ ਬਾਈ, ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ, ਤੁਹਾਨੂੰ ਲੇਵਾ ਵੀ ਦੱਸੂਗਾ।
ਹਾਂਜੀ, ਹੁਣ ਮੈਂ ਇਹਦੀਆਂ ਧਾਰਾਂ ਕੱਢਤੀਆਂ। ਹਾਂਜੀ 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 ਹਾਂ।
ਤੇ ਥਣ ਕਿਵੇਂ ਹੱਥ ਦੇ ਵਿੱਚ ਆ ਜਾਂਦਾ ਬ੍ਰਦਰ ਇਹਦਾ?
ਥਣ ਬਾਈ ਜੀ ਮੂਹਰਲੇ ਤਾਂ ਬਹੁਤ ਵਧੀਆ ਆਉਂਦੇ, ਮਗਰਲੇ ਥੋੜੇ ਜਿਹੇ ਹਜੇ ਥੋੜੀਆਂ ਹਲਕੀਆਂ ਫੁਲਕੀਆਂ ਭਲਾਂ ਜੀਆਂ ਕਰਕੇ ਥੋੜਾ ਜਿਹਾ ਉਹ।
ਵੀ ਹੌਲੀ ਹੌਲੀ ਬਣ ਜੂ। ਕਹਿਣ ਤੋਂ ਭਾਵੇਂ ਆ ਮਸ਼ੀਨੀ ਚਵਾਈ ਵਾਲੇ ਦੇ ਲਈ ਗਹਿਣਾ ਥਣ।
ਹਾਂਜੀ, ਮਸ਼ੀਨੀ ਲਈ ਤਾਂ ਬਹੁਤ ਵਧੀਆ। ਹਾਂਜੀ ਹਾਂ।
ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਬਾਈ ਜੀ ਆਪਾਂ 70,000 ਰੁਪਏ ਦੀ ਦੇ ਦਿਆਂਗੇ।
ਠੀਕ ਹੈ। ਲੈ ਮਿੱਤਰੋ ਦੇਖ ਸਕਦੇ ਆ ਤੁਸੀਂ, ਇਹ ਜਿਹੜੇ ਕਾਲੇ ਕੰਨ ਤੇ ਚਿੱਟਾ ਰੰਗ, ਇਹਦੀ ਤਾਂ ਤੁਸੀਂ ਵੱਛੀ ਵੀ ਬੜੇ ਚਾਅ ਨਾਲ ਖਰੀਦਦੇ ਹੁੰਦੇ ਆ, ਤੁਹਾਨੂੰ ਪਤਾ ਹੀ ਆ ਮਿੱਤਰੋ, ਕਿਉਂਕਿ ਹਾਂ ਕੁਆਲਿਟੀ ਬੜੀ ਜ਼ਬਰਦਸਤ, ਸੋਹਣੀ ਬਹੁਤ ਲੱਗਦੀ ਆ ਹਨਾ ਬਾਈ।
ਹਾਂਜੀ, ਇਹਦੀ ਵੱਛੀ ਦਾ ਵੀ ਫੇਸ ਪ੍ਰਿੰਟ ਬਹੁਤ ਸੋਹਣਾ ਹੈ। ਹਾਂਜੀ, ਆਹ ਦੇਖਿਓ ਜਿਵੇਂ ਆਪਾਂ ਆਮ ਹੀ ਭਾਲਦੇ ਆ ਆਹ ਵਾਲਾ ਫੇਸ।
ਆਹ ਵੱਛੀ, ਇਹਦੀ ਵੱਛੀ ਬੜਾ ਹੀ ਬਾਹਰ ਕੱਢਣਾ ਜੀ, ਕੱਢੀ ਮੜੀ ਜਾਂਦੀ ਵੱਛੀ, ਤੁਹਾਨੂੰ ਮੈਂ ਵਿਖਾਉਣਾ ਮਿੱਤਰੋ, ਬਹੁਤ ਚੰਗੀ ਗਰੋਥ ਦੀ ਵੱਛੀ ਆ।
ਹਾਂਜੀ ਹਾਂਜੀ,
ਤੁਸੀਂ ਵੈੜ ਦੇ ਪੈਸੇ ਨਾ ਲਾਇਓ, ਤੁਸੀਂ ਵੱਛੀ ਖਰੀਦਿਓ ਬਾਈ, ਵੈੜ ਨੇ ਸੂਏ ਦੇ ਵਿੱਚ ਵੱਛੀ ਤਿਆਰ ਕਰ ਦੇਣੀ ਹੈ ਪੂਰੀ ਜ਼ਬਰਦਸਤ। ਵੇਖੋ ਇਹ 7-8 ਦਿਨਾਂ ਦੀ ਤਿਆਰ ਆ ਹਜੇ ਕਰਮਾਂ ਵਾਲੀ ਬਣਦੇ ਵੀਰੇ, ਬਹੁਤ ਸੋਹਣੀ ਵੱਛੀ ਆ, ਰਮਾਡਾ ਦੀ ਆ ਵੀਰੇ ਹਨਾ।
ਆ ਜਾ। ਹਾਂਜੀ ਹਾਂਜੀ ਬਾਈ ਜੀ।
ਤੇ ਇਹ ਵੈੜ ਆ ਬਾਈ ਜਿਹੜੀ ਬਾਈ ਨੇ ਵੇਚਣੀ, ਦਾ ਰੇਟ 70,000 ਰੁਪਇਆ ਹਨਾ ਵੀਰੇ।
ਹਾਂਜੀ ਬਾਈ ਹਾਂਜੀ
ਠੀਕ ਆ, ਜੋੜੇ ਦਾ ਇੱਕ 45 ਬਣ ਗਿਆ।
ਹਾਂਜੀ ਹਾਂਜੀ।
ਠੀਕ ਆ। ਅੱਛਾ, 2 ਨੰਬਰ ਤੇ ਜਿਹੜੀ ਦੂਜਾ ਸੂਆ ਗਾ ਵੀਰੇ, 3 ਤੇ ਸੌਰੀ।
ਇਹ 3 ਨੰਬਰ ਤੇ ਬਾਈ ਜੀ ਇਹ ਵੀ ਘਰ ਦੀ ਆਪਣੀ ਹੈਗੀ ਆ ਵੱਛੀ, ਇਹ ਦੂਜੇ ਸੂਏ ਐਤਕੀ ਸੂਪੀ ਹੈ, ਤੇ ਇਹਦਾ ਦੁੱਧ ਵਧੀਆ 16-17 ਲੀਟਰ ਤੇ ਕਿਰਾ ਚੱਲੀ ਜਾਂਦੀ ਹੈ।
ਠੀਕ ਹੈ ਵੀਰੇ,
ਇਹਨੂੰ 3-4 ਦਿਨ ਹੀ ਹੋਇਆ, 4 ਕੁ ਦਿਨ ਹੀ ਹੋਇਆ ਸੂਈ ਨੂੰ ਹਜੇ।
ਠੀਕ ਹੈ ਵੀਰੇ, ਇਹਨੇ ਵੀ ਬੱਚਾ ਹੀ ਦਿੱਤਾ ਬਾਈ।
ਇਹਨੇ ਵੱਛਾ ਦਿੱਤਾ ਜੀ।
ਠੀਕ ਹੈ ਵੀਰੇ, ਇਹ ਕਿੰਨਾ ਦੁੱਧ ਦੇਗੀ ਮਗਰਲੇ ਸੂਏ ਵੀਰੇ?
ਹਾਂਜੀ, ਇਹ ਬਾਈ ਮਗਰਲੇ ਸੂਏ ਨੇ ਕੋਈ 18-19 ਕਿਲੋ ਦੁੱਧ ਆਰਾਮ ਨਾਲ ਦੇਤਾ ਸੀਗਾ ਜੀ।
ਕੈਲ ਕੰਡੇ ਵਾਲਾ।
ਹਾਂਜੀ ਹਾਂਜੀ। ਤੇ ਇਹਦਾ ਥਣ ਲੇਵਾ ਬਹੁਤ ਵਧੀਆ, ਮਤਲਬ ਬੜਾ ਸੋਹਣਾ ਚੁਆਈ ਹੈ, ਬਹੁਤ ਵਧੀਆ ਗੰਨੇ ਵਰਗੀ ਧਾਰ ਹੈ ਜੀ ਪੂਰੀ ਇਹਦੀ।
ਠੀਕ ਹੈ ਵੀਰੇ।
ਹਾਂਜੀ
ਤੇ ਵੀਰੇ ਐਤਕੀ ਤਾਂ ਫਿਰ 22-23 ਇਹ ਵੀ ਦੇ ਜੂਗੀ ਟੋਰਾਂ ਨਾਲ।
ਬਾਈ ਜੀ, ਉਮੀਦ ਪੂਰੀ ਹੈ ਵੀ ਐਤਕੀ 20 ਤੋਂ ਪਲੱਸ 22 23 ਦੇਊਗੀ ਜੀ ਆਰਾਮ ਨਾਲ।
ਅੱਛਾ, ਇਹਦਾ ਰੇਟ ਵੀਰੇ?
ਇਹ ਬਾਈ ਜੀ ਆਪਾਂ 80,000 ਰੁਪਏ ਦੀ ਦੇ ਦਾਂਗੇ ਜੀ। ਇਹ ਮਾਨਤਾਨ ਵਿੱਚੋਂ ਆਪਾਂ ਸਾਰਿਆਂ ਚੋਂ ਕਰ ਲਾਂਗੇ ਜੇ ਕਿਸੇ ਨੇ।
80,000 ਦੀ ਮਾਨਤਾਨ ਵਿੱਚੋਂ ਵੀਰੇ, ਜੇ ਕੋਈ ਤਿੰਨੇ ਖਰੀਦਣ ਵਾਲਾ ਹੋਵੇ ਫਾਰਮ ਵਾਲਾ ਬੰਦਾ ਤੇ ਮਾਨਤਾਨ।
ਹਾਂਜੀ ਬਾਈ, ਤਿੰਨੇ ਲਿਜਾਣੀਆਂ ਤਿੰਨੇ ਲੈ ਜਾਵੇ ਆਪਣੇ ਵੱਲੋਂ, ਜੇ ਕਿਸੇ ਨੂੰ ਕੱਲੀ ਕੱਲੀ ਪਸੰਦ ਆ ਤੇ ਕੱਲੀ ਲਿਜਾ ਸਕਦਾ।
ਠੀਕ ਹੈ ਵੀਰੇ, ਮੈਂ ਜੇ ਤਿੰਨੇ ਖਰੀਦਣ ਦੇ ਮਾਨਤਾਨ ਖੁੱਲਾ ਕਰ ਦੇਗਾ ਭਰਾ?
ਹਾਂਜੀ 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 ਬਾਈ ਹਾਂਜੀ।
ਠੀਕ ਹੈ ਵੀਰੇ, ਬੱਚੇ ਇਹਦੇ ਵਿਖਾ ਦੇਣਾ ਤੁਹਾਨੂੰ, ਬੱਚੇ ਜਿਹੜੇ ਮਿੱਤਰੋ ਤੁਸੀਂ ਦੇਖ ਸਕਦੇ ਆ, ਆਹ ਬੱਚਾ ਇਹ ਵੀ ਸੇਮ ਹੀ ਆ ਨਾ?
ਬੱਚੇ ਆ ਜਾਓ। ਹਾਂਜੀ, ਇਹ ਬੱਚਾ ਪਹਿਲੀ ਵੈੜ ਦਾ ਜੀ, ਜਿਹੜੀ ਚਿੱਟੇ ਰੰਗ ਦੀ ਹੈ।
ਠੀਕ ਆ ਵੀਰੇ, ਉਹਦੇ ਤੇ ਹੀ ਗਿਆ ਜਮਾਂ।
ਹਾਂਜੀ ਹਾਂ, ਜਿਹੜੀ ਆ ਕਾਲੀ ਵੱਛੀ ਹੈ, ਆ ਵੱਛਾ ਸੌਰੀ, ਇਹ ਹੈਗਾ ਆਪਣੀ ਕਾਲੀ ਵੈੜ ਦਾ।
ਹਾਂ ਠੀਕ ਹੈ, ਜਿਹੜੀ 3 ਨੰਬਰ ਤੇ ਵਿਖਾਈ ਸੀ।
ਜੀ ਜੀ ਹਾਂਜੀ, 3 ਨੰਬਰ ਵਾਲੀ ਦਾ ਜੀ।
ਠੀਕ ਆ ਵੀਰੇ। ਲੈ ਮਿੱਤਰੋ, ਇਹ ਬਾਈ ਦੇ ਜਾਨਵਰ ਸੀ ਤੇ ਜਾਨਵਰਾਂ ਨੂੰ ਖਰੀਦਣ ਦੇ ਲਈ ਆਉਣਾ ਪੈਣਾ ਤੁਹਾਨੂੰ ਮਿੱਤਰੋ ਫਰੀਦਕੋਟ ਸ਼ਹਿਰ। ਫਰੀਦਕੋਟ ਸ਼ਹਿਰ ਤੋਂ ਕੋਟਕਪੂਰਾ ਜਿਹੜਾ ਰੋਡ ਆ, ਨਿੱਕਾ ਪਹਿਲਾ ਰੋਡ, ਪੁਰਾਣਾ ਰੋਡ ਵੱਜਦਾ ਜਿਹੜਾ ਮਾਈ ਗੋਲਡੀ ਸਾਹਿਬ ਵਾਲਾ, ਉਹ ਰੋਡ ਦੇ ਉੱਤੇ 66 ਕੇਵੀ ਵਾਲੀ ਗਲੀ ਦੇ ਵਿੱਚ ਬਾਈ ਦਾ ਘਰ ਆ। ਗੱਲਬਾਤ ਲਈ ਨੰਬਰ ਨੋਟ ਕਰ ਲਓ ਵੀਰੇ, ਨੰਬਰ ਦੱਸਿਓ ਭਰਾ ਜੀ ਆਪਣਾ
ਹਾਂਜੀ, ਮੇਰਾ ਨੰਬਰ ਹੈ ਜੀ 98761 59707।
ਜੀ। ਗਾ ਵੀਰੇ ਭੇਜ ਦਿਓ, ਇੱਕ ਵਾਰੀ ਹੋਰ ਦੱਸ ਦਿਓ ਜੀ।
ਹਾਂਜੀ, 98761 59707।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਦੇ ਨਾਲ ਰਾਬਤਾ ਕਾਇਮ। ਮਿੱਤਰੋ, ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।